ਸਾਡੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਆਜ਼ਾਦੀ ਦਿਵਸ 15 ਅਗਸਤ ਨੂੰ ਅਸੀਂ ਮਨਾ ਰਹੇ ਹਾਂ, ਉਸ ਸੰਬੰਧ ਵਿੱਚ ਅਸੀਂ ਅੱਜ ਐਸਐਚਓ ਸਦਰ ਪਠਾਨਕੋਟ ਐਂਡ ਇੰਚਾਰਜ ਗਰੋਟਾ ਜਿਹੜੀ ਸਾਰੀ ਫੋਰਸ ਦੇ ਨਾਲ ਲੈ ਕੇ ਜਿਹੜਾ ਕਸਬਾ ਸਰਨਾ ਆ, ਉਹਦੇ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ, ਤਾਂ ਜੋ ਲੋਕ ਜਿਹੜਾ 15 ਅਗਸਤ ਬੜੀ ਖੁਸ਼ੀ ਨਾਲ ਮਨਾ ਸਕਣ।
ਸਰ, ਆਮ ਜਨਤਾ ਨੂੰ ਕੀ ਮੈਸੇਜ ਹੈ ਕੋਈ ਪੁਲਿਸ ਦਾ?
ਸਾਡੇ ਵੱਲੋਂ ਆਮ ਮੈਸੇਜ ਇਹੋ ਹੀ ਹੈ ਵੀ ਤੁਸੀਂ ਭਾਰਤ ਦਾ ਜਿਹੜਾ ਆਜ਼ਾਦੀ ਦਿਵਸ ਹੈ, ਆਪਣੀ ਖੁਸ਼ੀ ਨਾਲ ਹਰਸ਼ੋ ਉਲਾਸ ਨਾਲ ਮਨਾਓ।